ਜਿਨ੍ਹਾਂ ਕਰਕੇ ਇਹ ਲੋਕ ਸਾਨੂੰ ਛੱਡ ਕੇ ਤੇ ਦੂਜੇ ਰੱਬ ਵੱਲ ਜਾ ਰਹੇ ਆ। ਮੈਂ ਪਹਿਲਾਂ ਕਿਹਾ, ਰੱਬ ਇੱਕੋ ਹੀ ਆ, ਪਰ ਆਪਾਂ ਉਹਦੀ ਰੋਕਥਾਮ ਕਰੀਏ, ਕਿਉਂਕਿ ਜੇ ਆਪਾਂ ਹੰਭਲਾ ਮਾਰਾਂਗੇ ਤਾਂ ਹੀ ਸਾਨੂੰ ਸਾਡੇ ਹੱਕ ਮਿਲਣੇ ਨੇ। ਤੇ ਬਹੁਤਾ ਕੁਛ ਨਾ ਕਹਿੰਦੇ ਹੋਏ ਮੈਂ ਸਾਡੀ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਦੋ ਲਫ਼ਜ਼ ਸਾਂਝੇ ਕਰਨ।
ਅੱਜ ਮੰਗਾ ਸਿੰਘ ਦੇ ਗ੍ਰਹਿ ਵਿਖੇ ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ ਬੈਠੇ ਨੇ, ਜੋ ਕਿ ਸਾਡੇ ਇਲਾਕਾ ਇਹਨਾਂ ਦੀ ਬਦੌਲਤ ਇੱਕ ਪਰਿਵਾਰ ਨਾਲ ਕੰਟੈਕਟ ਹੋਇਆ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਕਾਰਨ ਇਹ ਹੈ ਕਿ ਅਸੀਂ ਮੰਗਾ ਸਿੰਘ ਨੂੰ ਅੱਜ ਪ੍ਰਧਾਨ ਬਣਾਉਣ ਵਾਸਤੇ ਆਏ ਹਾਂ, ਜਿਹਦਾ ਇਹੀ ਮਕਸਦ ਹੈ ਕਿ ਇਹ ਤੁਹਾਡੀ ਸੇਵਾ ਕਰ ਸਕੇ, ਕੌਮ ਦੀ ਸੇਵਾ ਕਰ ਸਕੇ, ਦੇਸ਼ ਦੀ ਸੇਵਾ ਕਰ ਸਕੇ, ਵੱਧ ਤੋਂ ਵੱਧ ਯੋਗਦਾਨ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਉਹ ਭਾਬੀ ਨੂੰ ਆ
ਆਓ ਬਾਬਾ ਭਾਈ,
ਹੋਰ ਬਾਜ ਮਾਰ ਕੇ
ਐ ਨੂੰ ਨਿਕਲਦੇ ਜਾਓ। ਆਹ ਵੇਖੋ।
ਨਹੀਂ ਨਹੀਂ ਮੈਂ ਤੇ ਅੱਜ ਨਾਲੇ ਵਾਲਾ ਮੈਂ ਨਹੀਂ। ਫਿਰ ਮੇਰੇ ਨਾਲ
ਆਓ ਆਓ ਆਪ ਮੰਗੇ ਦੀ ਮੰਮੀ ਭੈਣ ਇੱਧਰ ਆਓ।
ਆਪ ਨੂੰ ਇੱਧਰ ਆ।
ਉਹਨੇ ਹਾਰ ਪਾ ਦਿੰਦੇ ਆ, ਹਾਰ ਵਧਾਈਆਂ ਹੋਣ ਭੈਣਾ ਤੈਨੂੰ ਬਹੁਤ ਬਹੁਤ।
ਆਪ ਉੱਤੇ ਪਾ ਦੇ ਸਾਰ। ਮੈਂ ਸ਼ਨੀਵਾਰ ਵਾਲਾ ਨਾਮ
ਆ ਭੈਣ ਇੱਧਰ ਆ। ਓਏ ਇੱਧਰ ਆ। ਆ ਇੱਥੇ ਨਾਲ
ਔਰ ਤੋਂ ਜਾ ਕੁੜੀਏ, ਜਾ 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 ਜਾ।
ਆਓ, ਚਲੋ ਚਲੋ ਭੈਣ
ਇੱਧਰ ਪਾ ਕੁੜੀਏ।
ਇੱਧਰ ਗਏ। ਉਹ ਕੋਲਾ ਬਾਬਾ ਜੀ ਜਗਰਾਜ ਕਿਹੜਾ ਵਾ?
ਆ ਕਰ
ਕਰੋ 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 ਦੇ ਲਿਓ।
ਕਰੋ ਕਰੋ ਕਰੋ। ਲਾਗੇ ਆਇਆ ਕੋਈ। ਚਲੋ ਜੀ, ਕਰੀਓ।
ਕਰੋ ਬਾਬੂ।
ਆ ਜਾਓ ਭੈਣ, ਇੱਧਰ ਦੀ ਆਓ, ਇੱਧਰ ਆਓ ਪੁੱਤ, ਆ ਜਾਓ, ਆ ਜਾਓ,
ਵਾਈਟ ਕਰ ਲਾ ਸੰਤਾਂ ਦੀ।
ਕਰਦੇ ਕਰਦੇ ਬਾਈ ਜੀ ਕਰ।
ਇੱਧਰ ਕਰੀਏ। ਔਰ ਇਹਨਾਂ ਲੰਘ ਲੈਣ ਦੋ ਇੱਕ ਮਿੰਟ ਭਾਜੀ।
ਵੀਰ ਜੀ,
ਆ ਜਾਓ ਭੈਣ, ਬੀਬੀ ਆਓ, ਭੈਣ ਜੀ ਆਓ ਤੁਸੀਂ ਇੱਧਰ। ਬੀਬੀ ਆ ਮੇਰੀ ਭੈਣ, ਵੀਰ ਜੀ ਆ ਜਾਓ ਯਾਰ, ਮੇਰੇ ਭਰਾ ਸਾਡੇ ਉਹ ਭਰਾ ਭੈਣ ਇੱਧਰ ਆ ਮੇਰੀ ਭੈਣ।
ਉਹ ਆ ਗਏ ਭਾਜੀ, ਆ ਗਏ।
ਬੀਬੀ ਬੀਬੀ ਇੱਧਰ ਵੀ, ਮਾਤਾ ਧਿਆਨ ਦੇ ਇੱਧਰ।
ਮੈਂ ਮੰਗਾ ਸਿੰਘ, ਪਿੰਡ ਭਿੰਡੀ ਸੈਦਾਂ ਦਾ ਰਹਿਣ ਵਾਲਾ। ਬਾਬਾ ਜੀ ਨੇ ਜੋ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਬੜੇ ਪਿਆਰ ਸਤਿਕਾਰ ਨਾਲ ਨਿਭਾਵਾਂਗਾ। ਅਤੇ
ਕਿੰਨੇ ਕੁ ਜਿਹੜੇ ਤੁਹਾਡੇ ਨਾਲ ਹੋਰ ਨੌਜਵਾਨ ਤੇ ਪਰਿਵਾਰ ਜਿਹੜੇ,
ਪੰਜਾਹ ਪਰਿਵਾਰ।
ਚਾਲੀ ਪੰਜਾਹ ਜੀਅ ਹੈਗੇ ਆ ਜਿਹੜੇ ਇਸ ਨੂੰ ਅੱਗੇ ਵੱਧ ਤੋਂ ਵੱਧ ਲੈ ਕੇ ਚੱਲਣਗੇ।
ਭੈਣਾਂ ਵੀ ਕੁਛ ਜੁੜੀਆਂ ਨਾਲ?
ਹਾਂ ਹਾਂਜੀ, ਵੀਹ ਪੱਚੀ ਭੈਣਾਂ ਆ। ਹਾਂਜੀ।
ਕੀ ਅੱਜ ਬਾਬਾ ਜੀ ਆਏ ਵਧਾਈ ਦੇ ਤੌਰ ਤੇ, ਕੀ ਕਹਿਣਾ ਚਾਹੁੰਦੇ ਹੋ ਜੀ?
ਧੰਨਵਾਦ ਬਾਬਾ ਜੀ ਦਾ ਕਰਦਾ ਅਤੇ ਸਾਰੇ ਨਗਰ ਦਾ ਧੰਨਵਾਦ, welcome ਕਰਦਾ।
ਸਾਡਾ ਛੋਟਾ ਭਾਈ ਮੰਗਾ ਸਿੰਘ ਦੇ ਅਸੀਂ ਗ੍ਰਹਿ ਵਿਖੇ ਆਏ ਹਾਂ, ਜਿਹਨੂੰ ਕਿ ਅਸੀਂ ਪਾਵਨ ਬਾਲਮੀਕ ਤੀਰਥ ਦੀ ਜ਼ਿੰਮੇਵਾਰੀ ਵੀ ਦਿੱਤੀ ਹੈ, ਇਸ ਇਲਾਕੇ ਦੀ ਜ਼ਿੰਮੇਵਾਰੀ ਹੈ। ਆਸ ਰੱਖਦੇ ਹਾਂ ਕਿ ਤਨ ਮਨ ਧਨ ਦੇ ਨਾਲ ਸੇਵਾ ਕਰੇਗਾ, ਪਾਵਨ ਬਾਲਮੀਕ ਤੀਰਥ ਦੀ ਤੀਰਥ ਦੀ ਹੋਰ ਤਰੱਕੀ ਦੇ ਵਿੱਚ ਯੋਗਦਾਨ ਪਾਵੇਗਾ, ਆਪਣੇ ਸਮਾਜ ਦੀ ਇਸ ਇਲਾਕੇ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਰਹਿਣ ਦੇਵੇਗਾ।
ਬੋਲੇ ਬੋਲਾ ਦੇ
ਇਹਨਾਂ ਦੇ ਨਾਲ ਜੋ ਕਿ ਸਾਨੂੰ ਇਸ ਪਰਿਵਾਰ ਨਾਲ ਕੰਟੈਕਟ ਕਰਾਇਆ, ਉਹ ਸਾਡੇ ਭਿੰਦਾ ਸਿੰਘ ਜੀ ਪ੍ਰਧਾਨ ਆ ਕਿ ਜਿਹੜੇ ਇਸ ਅਜਨਾਲਾ ਜ਼ੋਨ ਦੇ ਸਾਰੇ ਹੀ ਸਿਸਟਮ ਨੂੰ ਸੈੱਟ ਕਰਦੇ ਹਨ।
ਉਹ ਕਿੱਥੇ?
ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲ।
ਕਿੰਨਾ ਕੁ ਪਰਿਵਾਰ ਜਿਹੜਾ ਵਾ
ਉਹਦੇ ਨੇ ਨਾਮਦਾਨ ਲੈ ਲਿਆ, ਗੁਰੂ ਮਹਾਰਾਜ ਦੇ ਚਰਨਾਂ ਨਾਲ ਲੱਗ ਕੇ ਰਹਿਣਗੇ, ਤਨ ਮਨ ਧਨ ਦੇ ਨਾਲ ਸੇਵਾ ਕਰਨਗੇ।
ਇਹ ਜਿਹੜਾ ਪ੍ਰਧਾਨ ਜਿਹੜਾ ਅੱਜ ਪ੍ਰਧਾਨ ਸਾਹਿਬ ਨਿਯੁਕਤ ਕੀਤਾ ਗਿਆ ਨੌਜਵਾਨ?
ਮੰਗਾ ਸਿੰਘ ਇੱਕ ਸੂਝਵਾਨ, ਨਸ਼ਿਆਂ ਤੋਂ ਰਹਿਤ ਹੈ, ਚੰਗੀ ਕੁਆਲਿਟੀ ਰੱਖਦਾ ਹੈ। ਆਸ ਰੱਖਦੇ ਹਾਂ ਕਿ ਸੇਵਾ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਏਗਾ। ਧੰਨਵਾਦ।
ਅੱਜ ਕੀ ਜੈ।
ਹਾਂਜੀ ਮਹਾਰਾਜ ਜੀ, ਅੱਜ ਕਿਹੜੇ ਇਲਾਕੇ 'ਚ ਆਏ ਹੋ ਤੇ ਕਿਹੜੀ ਜਿਹੜੀ ਨਗਰੀ?
ਅੱਜ ਤਹਿਸੀਲ ਅਜਨਾਲਾ, ਭਿੰਡੀਆਂ ਸੈਦਾਂ, ਮੰਗਲ ਜੀ ਨੂੰ, ਮੰਗਾ ਜੀ ਨੂੰ ਅੱਜ ਇਸ ਇਲਾਕੇ ਦੀ ਜਿਹੜੀ ਉਹ ਜ਼ਿੰਮੇਵਾਰੀ ਦਿੱਤੀ ਗਈ ਆ ਪਾਵਨ ਵਾਲਮੀਕ ਤੀਰਥ ਵੱਲੋਂ, ਔਰ ਨਾਲ ਇਹਨੂੰ ਸੇਵਾ ਜਿਹੜੀ ਉਹ ਲਾਈ ਗਈ ਆ ਕਿ ਆਪਣੇ ਦੇਸ਼ ਦੀ ਔਰ ਪਾਵਨ ਵਾਲਮੀਕ ਤੀਰਥ ਦੀ ਜਿਹੜੀ ਆ ਸੇਵਾ ਵਾ ਉਹ ਆਪਣੇ ਤਨ ਮਨ ਧਨ ਦੇ ਨਾਲ ਕਰਨੀ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੇਖ ਰਹੇ ਕਿ ਦਿਨੋਂ ਦਿਨ ਕਾਫੀ ਜਿਹੜਾ ਵਾ ਵਾਲਮੀਕੀ ਜਿਹੜਾ ਭਾਈਚਾਰੇ ਨਾਲ ਬਹੁਤ ਜਿਹੜੇ ਆ ਲੋਕ ਜਿਹੜੇ ਜੁੜ ਰਹੇ ਆ, ਕੀ ਕਹਿਣਾ ਚਾਹੁੰਦੇ?
ਇਸੇ ਕਰਕੇ ਕਹਿ ਰਹੇ ਨਾ ਵੀ ਜੁੜ, ਵੱਧ ਤੋਂ ਵੱਧ ਜਿਹੜਾ ਸਮਾਜ ਦੇ ਨਾਲ ਆਪਣਾ ਜੁੜੋ, ਜਿਹੜੀਆਂ ਆਪਣੀਆਂ ਧੱਕੇਸ਼ਾਹੀਆਂ ਹੋ ਰਹੀਆਂ ਉਹਨਾਂ ਨੂੰ ਉਹਨਾਂ ਨੂੰ ਠੱਲ ਪਾਈਏ।
ਜਿਹੜਾ ਨੌਜਵਾਨ ਹੈ, ਅੱਜ ਤੁਸੀਂ ਜਿਹੜੀ ਇਕਾਈ ਬਣਾਈ ਆ, ਨੌਜਵਾਨ ਕਈ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਆ, ਉਹਨਾਂ ਨੌਜਵਾਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਇਹੋ ਅਪੀਲ ਕਰਦੇ ਆ ਕਿ ਆਪਣਾ ਨਸ਼ਿਆਂ ਪੱਤਿਆਂ ਨੂੰ ਛੱਡ ਕੇ ਆਪਣੇ ਪਾਵਨ ਵਾਲਮੀਕ ਤੀਰਥ ਦੇ ਨਾਲ ਜੁੜਨਾ ਚਾਹੀਦਾ।
ਮਲਹੋਤਰਾ, ਨੈਸ਼ਨਲ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ। ਅਸੀਂ ਅੱਜ ਭਿੰਡੀ ਸੈਦਾਂ ਵਿੱਚ ਆਏ ਹਾਂ। ਬੜੇ ਦਿਨਾਂ ਤੋਂ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਆ, ਜਿਹੜੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕ ਰਹੇ ਹਾਂ। ਨਸ਼ਿਆਂ ਦੇ ਵਿਰੁੱਧ ਅਸੀਂ ਪਿੰਡ-ਪਿੰਡ ਜਾ ਕੇ, ਗਲੀ-ਗਲੀ ਜਾ ਕੇ ਸੰਤ ਮਲਕੀਤ ਨਾਥ ਜੀ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਸੁਚੇਤ ਕਰਦੇ ਹਾਂ, ਨਸ਼ਿਆਂ ਤੋਂ ਰਹਿਤ ਰਹੋ, ਤੇ ਉਹਨਾਂ ਨੂੰ ਭਗਵਾਨ ਦੇ ਚਰਨਾਂ ਨਾਲ ਲਾ ਰਹੇ ਹਾਂ। ਅੱਜ ਵੀ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਤੋਂ ਸੰਤ ਮਲਕੀਤ ਨਾਥ ਜੀ, ਬਲਵੰਤ ਨਾਥ ਜੀ ਤੇ ਚੇਅਰਮੈਨ ਓਮ ਪ੍ਰਕਾਸ਼ ਦੀ ਅਗਵਾਈ ਭਿੰਡੀ ਸੈਦਾ ਪਹੁੰਚੇ ਹਾਂ, ਜਿੱਥੇ ਇੱਕ ਨੌਜਵਾਨ ਨੂੰ ਅਸੀਂ ਪ੍ਰਧਾਨ ਥਾਪਿਆ ਏ, ਮੰਗਾ ਸਿੰਘ ਜੀ। ਇਹਦੇ ਨਾਲ ਚਾਲੀ ਪੰਜਾਹ ਨੌਜਵਾਨ ਮੁੰਡੇ ਹੋਰ ਹੈ। ਤੋਂ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਜਾ ਰਹੇ ਹਾਂ ਕਿ ਆਪਣਾ ਜਿਹੜਾ ਨਗਰ ਹੈ ਨਾ, ਇਹਨੂੰ ਬਿਲਕੁਲ ਨਸ਼ਾ ਮੁਕਤ ਕਰੋ। ਜਿਹੜਾ ਵੇਚਣ ਵਾਲਾ ਵਾ, ਸਾਨੂੰ ਗੁਪਤ ਰੂਪ ਤੇ ਫੋਨ ਕਰੋ, ਅਸੀਂ ਉਹਨਾਂ ਤੇ ਕਾਰਵਾਈ ਕਰਵਾਵਾਂਗੇ। ਜਿਹੜਾ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਸਰਕਾਰੀ ਹਸਪੀਟਲਾਂ ਦੇ ਵਿੱਚ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਬਿਨਾਂ ਕਿਸੇ ਪੈਸੇ ਦੇ ਭਰਤੀ ਕਰਾਵਾਂਗੇ। ਤੋ ਇਸ ਤਰ੍ਹਾਂ ਹੀ ਪਿੰਡ-ਪਿੰਡ ਵਿੱਚ ਨਸ਼ਾ ਛੁਡਾਊ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਸੰਤ ਮਲਕੀਤ ਨਾਥ ਜੀ ਅਗਵਾਈ ਵਿੱਚ।
ਭੈਣਾਂ ਵੀ ਕੁਛ ਜੁੜੀਆਂ ਜੀ ਨਾਲ?
ਭੈਣਾਂ ਬਹੁਤ ਆ, ਵੇਖੋ ਜੀ ਕਿੰਨਾ ਰਸ਼ ਆ ਭੈਣਾਂ ਦਾ। ਭੈਣਾਂ ਵੀ ਉਤਸ਼ਾਹਿਤ ਨੇ, ਕਿਉਂਕਿ ਨਸ਼ਾ ਜਿਹੜਾ ਹੈ ਨਾ, ਉਹ ਪਹਿਲਾਂ ਆਦਮੀ ਨੂੰ ਖਾਂਦਾ ਹੈ ਤੇ ਫਿਰ ਪਰਿਵਾਰ ਨੂੰ ਖਾਂਦਾ ਹੈ। ਜਿਨ੍ਹਾਂ ਦੇ ਘਰ ਨਸ਼ਾ ਵੜ ਜਾਂਦਾ ਹੈ ਨਾ, ਉਹ ਘਰ ਬਿਲਕੁਲ ਜ਼ੀਰੋ ਹੋ ਜਾਂਦੇ ਨੇ, ਨਾ ਬੱਚੇ ਪੜ੍ਹ ਪਾਉਂਦੇ ਨੇ ਤੇ ਨਾ ਕੁਛ ਕਰ ਪਾਉਂਦੇ ਨੇ। ਇਸ ਕਰਕੇ ਭੈਣਾਂ ਨੂੰ ਖੁਸ਼ੀ ਆ ਕਿ ਜਿਹੜੀ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਧੂਣਾ ਸਾਹਿਬ ਟਰਸਟ ਵੱਲੋਂ ਨਸ਼ਾ ਛੁਡਾਊ, ਭੈਣਾਂ ਵੱਧ ਤੋਂ ਵੱਧ ਸਾਥ ਦੇ ਰਹੀਆਂ ਨੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੇਵਾਦਾਰ ਬਾਬਾ ਬਲਵੰਤ ਨਾਥ, ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੇ ਸੇਵਾਦਾਰ। ਅੱਜ ਜੋ ਪਾਵਨ ਵਾਲਮੀਕੀ ਤੀਰਥ ਮੁਹਿੰਮ ਜਿਹੜੀ ਕਿ ਨੌਜਵਾਨ ਵੀਰਾਂ ਨੂੰ ਜਿਹੜਾ ਤੀਰਥ ਨਾਲ ਜੋੜਨ ਦੀ ਗੁਰੂਆਂ ਨੇ ਤੋਰੀ ਆ, ਉਹਦੇ ਵਿੱਚ ਅੱਜ।